ਜੈ ਸ਼੍ਰੀ ਰਾਮ। ਅੱਜ ਦਾ ਦਿਨ ਬਹੁਤ ਹੀ ਵਿਸ਼ੇਸ਼ ਅਤੇ ਧਾਰਮਿਕ ਮਹੱਤਵ ਦਾ ਹੈ। ਅਯੋਧਿਆ ਵਿੱਚ ਸ਼੍ਰੀ ਰਾਮ ਲਲਾ ਦੀ ਪ੍ਰਾਣ ਪ੍ਰਤਿਸ਼ਠਾ ਦਿਵਸ ਦੀ ਪਹਿਲੀ ਵਰ੍ਹੇਗੰਢ 11 ਜਨਵਰੀ 2025 ਨੂੰ ਸ਼ਰਧਾ ਅਤੇ ਹਰੇਕ ਭਗਤ ਦੀ ਭਾਵਨਾਵਾਂ ਦੇ ਨਾਲ ਮਨਾਈ ਜਾ ਰਹੀ ਹੈ। ਸਦੀਆਂ ਦੀ ਉਡੀਕ ਤੋਂ ਬਾਅਦ ਪਿਛਲੇ ਸਾਲ ਪੋਹ ਦੁਆਦਸ਼ੀ ਦੇ ਦਿਨ 22 ਜਨਵਰੀ 2024 ਨੂੰ ਸ਼੍ਰੀ ਰਾਮ ਲਲਾ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਸੀ, ਜੋ ਹਰ ਭਗਤ ਲਈ ਗੌਰਵ ਦੀ ਗੱਲ ਹੈ। ਇਸ ਸ਼ੁਭ ਮੌਕੇ ਦੀ ਖੁਸ਼ੀ ਨੂੰ ਸਾਂਝਾ ਕਰਨ ਲਈ ਅੱਜ ਸਵੇਰੇ ਸ਼੍ਰੀ ਗੀਤਾ ਭਵਨ ਮੰਦਿਰ ਭਗਤਾ ਭਾਈਕਾ ਵਿੱਚ ਸ਼੍ਰੀ ਸੁੰਦਰਕਾਂਡ ਪਾਠ ਦਾ ਆਯੋਜਨ ਕੀਤਾ ਗਿਆ। ਪਾਠ ਦੇ ਦੌਰਾਨ ਸੰਗਤ ਨੇ ਭਗਵਾਨ ਦੀ ਸਿਮਰਨ ਵਿੱਚ ਆਪਣਾ ਯੋਗਦਾਨ ਪਾਇਆ। ਇਸ ਪਵਿੱਤਰ ਸਮਾਗਮ ਦੇ ਨਾਲ-ਨਾਲ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇੱਕ ਵਿਸ਼ੇਸ਼ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ। ਇਸ ਲੰਗਰ ਦੀ ਵਿਸ਼ੇਸ਼ਤਾ ਇਹ ਰਹੀ ਕਿ ਪੂਰੇ ਭਗਤਾ ਭਾਈਕਾ ਸ਼ਹਿਰ ਨੇ ਇਸ ਦੇ ਸਫਲ ਆਯੋਜਨ ਵਿੱਚ ਆਪਣੀ ਭੂਮਿਕਾ ਨਿਭਾਈ। ਸੰਗਤ ਨੇ ਸ਼ਰਧਾ ਨਾਲ ਲੰਗਰ ਸੇਵਾ ਦਾ ਲਾਹਾ ਲਿਆ ਅਤੇ ਹਰ ਇੱਕ ਭਗਤ ਨੇ ਇਸ ਆਨੰਦਮਈ ਸਮਾਗਮ ਵਿੱਚ ਭਾਗ ਲੈ ਕੇ ਸ਼੍ਰੀ ਰਾਮ ਜੀ ਦੀ ਅਸੀਸ ਪ੍ਰਾਪਤ ਕੀਤੀ। ਮੁੱਖ ਚੌਕ ਨੇੜੇ ਸਾਮੂਹਿਕ ਨਗਰ ਨਿਵਾਸੀਆਂ ਵੱਲੋਂ ਭੰਡਾਰੇ ਦਾ ਵਿਆਪਕ ਪ੍ਰਬੰਧਾਂ ਨੇ ਇਸ ਸਮਾਗਮ ਨੂੰ ਹੋਰ ਵੀ ਚਾਰ ਚੰਦ ਲਗਾ ਦਿੱਤੇ। ਸ਼ਰਧਾਲੂਆਂ ਨੇ ਭਾਵਨਾ ਅਤੇ ਭਗਤੀ ਭਰਪੂਰ ਵਿੱਚ ਪ੍ਰਬੰਧ ਨੂੰ ਬੇਹੱਦ ਪਸੰਦ ਕੀਤਾ। ਇਹ ਸਮਾਗਮ ਸਿਰਫ ਧਾਰਮਿਕ ਮਨੋਰਥ ਤੱਕ ਸੀਮਿਤ ਨਹੀਂ ਸੀ, ਸਗੋਂ ਇਸ ਵਿੱਚ ਸੰਗਤ ਦੇ ਪਿਆਰ, ਇਕੱਤਰਤਾ ਅਤੇ ਸ਼ਰਧਾ ਦੇ ਦਰਸ਼ਨ ਵੀ ਹੁੰਦੇ ਹੈ।
ਪ੍ਰਸ਼ਾਦਾ ਛਕ ਕੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ।
ਜੈ ਸ਼੍ਰੀ ਰਾਮ।
ਅੱਜ ਦੇ ਪ੍ਰੋਗਰਾਮ ਦੀ ਜਾਣਕਾਰੀ ਦਿਓ ਜੀ।
ਇਹ ਪ੍ਰੋਗਰਾਮ ਜੀ ਅਸੀਂ ਪਿਛਲੇ ਸਾਲ ਯਾਨੀ ਕਿ 22 ਜਨਵਰੀ ਨੂੰ ਆਪਣੇ ਰਾਮ ਮੰਦਿਰ ਜੀ ਦਾ ਉਦਘਾਟਨ ਸਾਰੀ ਦੇਸ਼ ਭਰ ਦੇ ਵਿੱਚ ਹੋਇਆ ਸੀ। ਉਸ ਦਿਨ ਨੂੰ ਮੁੱਖ ਰੱਖਦੇ ਹੋਏ ਅਯੁੱਧਿਆ ਦੇ ਇਸ ਧਾਮ ਨੂੰ ਬੜੀ ਧੂਮ-ਧਾਮ ਦੇ ਨਾਲ ਸਜਾਇਆ ਗਿਆ ਸੀ। ਸਾਰੇ ਦੇਸ਼ ਵਾਸੀਆਂ ਨੇ ਇਸ ਦਿਨ ਦੀਪਮਾਲਾ ਕੀਤੀ ਔਰ ਆਤਿਸ਼ਬਾਜ਼ੀ ਪਟਾਕੇ ਚਲਾਏ, ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਗਏ। ਉਸ ਦਿਨ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਭਗਤਾ ਭਾਈ ਸ਼ਹਿਰ ਨਿਵਾਸੀਆਂ ਨੇ ਰਲ ਮਿਲ ਕੇ ਇਸ ਦੂਜੇ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ ਗਿਆ ਹੈ, ਜੋ ਨਗਰ ਨਿਵਾਸੀਆਂ ਦੇ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਨੂੰ ਭਰਪੂਰ ਹੁੰਗਾਰਾ ਮਿਲ ਰਿਹਾ ਹੈ। ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ। ਸਾਰੀਆਂ ਸੰਗਤਾਂ ਵੱਲੋਂ ਵੱਧ ਚੜ੍ਹ ਕੇ ਯੋਗਦਾਨ ਦਿੱਤਾ ਜਾ ਰਿਹਾ ਹੈਗਾ। ਭੰਡਾਰੇ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈਗੀ। ਸੰਗਤਾਂ ਦੂਰੋਂ ਦੂਰੋਂ ਚੱਲ ਕੇ ਭੰਡਾਰਾ ਛਕਣ ਆਉਂਦੀਆਂ ਹੈ ਔਰ ਇਸ ਭੰਡਾਰੇ ਦੇ ਵਿੱਚ ਆ ਕੇ ਸ਼ਿਰਕਤ ਕਰਦੀਆਂ ਹੈ, ਤਾਂ ਕਿ ਭੰਡਾਰੇ ਦੇ ਵਿੱਚੋਂ ਭੋਜਨ ਛਕ ਕੇ ਸੰਗਤਾਂ ਆਪਣਾ ਜੀਵਨ ਸਫਲ ਬਣਾਉਣ। ਤੇ ਸੰਗਤਾਂ ਨੂੰ ਸੰਦੇਸ਼ ਇਹੀ ਹੈ ਕਿ ਅੱਜ ਦੇ ਦਿਨ ਨੂੰ ਮੁੱਖ ਰੱਖਦੇ ਹੋਏ ਹਰ ਇੱਕ ਭਗਤ ਦਾ ਫਰਜ਼ ਬਣਦਾ ਹੈ ਕਿ ਆਪਾਂ ਅੱਜ ਸਾਰਿਆਂ ਨੇ ਆਪਣੇ ਆਪਣੇ ਘਰਾਂ ਤੇ ਦੀਪਮਾਲਾ ਕਰਨੀ ਹੈ, ਦੀਵੇ ਜਲਾਉਣੇ ਹੈ, ਤਾਂ ਕਿ ਇਸ ਦਿਨ ਨੂੰ ਆਪਾਂ ਬੜੀ ਖੁਸ਼ੀ ਤੇ ਧੂਮ-ਧਾਮ ਦੇ ਨਾਲ ਮਨਾਉਂਦੇ ਹੋਏ ਆਪਾਂ ਸਾਰੇ ਇਸ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ! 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 ਜੈ ਸ਼੍ਰੀ ਰਾਮ!